ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਪਿੰਡ ਸਿਹਾੜ੍ਹ ਦੇ ਵਿੱਚ, ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਕਿ ਆਦੀਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਦੇ ਵੱਲੋਂ ਜਿਹੜਾ ਕਿ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ। ਉਸ ਦੇ ਉਪਲਕਸ਼ ਦੇ ਵਿੱਚ ਸਮੂਹ ਮੈਂਬਰ ਇੱਥੇ ਮੌਜੂਦ ਔਰ ਪਿੰਡ ਦੇ ਮੈਂਬਰ ਮੌਜੂਦ ਨੇ। ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ ਜਿਹੜਾ ਕੈਂਪ ਹੈ ਜਿਹੜਾ ਲਗਾਇਆ ਗਿਆ ਔਰ ਕੀ ਕਹਿਣਾ ਚਾਹੁੰਦੇ ਇਸ ਬਾਰੇ।
ਮੈਂ ਜਸਪਾਲ ਸਿੰਘ।
ਤੇ ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਪਿੰਡ ਸਿਹਾੜ੍ਹ ਵਿੱਚ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਗੁਰੂ ਗਿਆਨਨਾਥ ਮਹਾਰਾਜ ਕੀ
ਜੈ।
ਇਹ ਜੀ ਡਾਕਟਰ ਭੀਮ ਰਾਓ ਜੀ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਅਤੇ ਵਿਸਾਖੀ ਦੇ ਮੌਕੇ ਤੇ ਆਦੀਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਭਾਰਤ ਰਜਿਸਟਰ ਸ਼ਾਖਾ ਲੁਧਿਆਣਾ ਦੇ ਸਹਿਯੋਗ ਪ੍ਰੋ ਲਾਈਫ ਬਲੱਡ ਬੈਂਕ ਵੱਲੋਂ ਪਹਿਲਾ ਖੂਨਦਾਨ ਕੈਂਪ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਸਿਹਾੜ੍ਹ ਪਿੰਡ ਵਿਖੇ ਲਗਾਇਆ ਗਿਆ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਸਾਡੀ ਟੀਮ ਦੇ ਸਹਿਯੋਗ ਨਾਲ, ਜਿਹਦੇ ਵਿੱਚ ਸਾਡੇ ਦਰਜਾ ਬਦਰਜਾ ਜੋ ਅਹੁਦੇਦਾਰ ਸਾਹਿਬਾਨ ਸਿਹਾੜ੍ਹ ਪਿੰਡ ਵਿੱਚ ਪਹੁੰਚੇ ਹੋਏ ਨੇ, ਉਹਨਾਂ ਦਾ ਸਭ ਦਾ ਧੰਨਵਾਦ ਕਰਦੇ ਹਾਂ ਜੀ। ਤੇ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਤੋਂ ਜੋ ਇਹ ਕੈਂਪ ਨੇ, ਕੈਂਪਾਂ ਜੋ ਮਤਲਬ ਇਹਨਾਂ ਦੀ ਲੜੀ ਆ ਜੀ ਚੰਗੇ ਕੰਮਾਂ ਦੀ। ਖੂਨਦਾਨ ਕੋਈ ਛੋਟੀ ਜਿਹੀ ਗੱਲ ਨਹੀਂ ਜੀ, ਇਹ ਬਹੁਤ ਜ਼ਿੰਦਗੀਆਂ ਦੀ ਜਾਨ ਬਚਾਉਂਦਾ ਜੀ ਇਹ। ਜੋ ਖੂਨਦਾਨ ਮਹਾਦਾਨ ਜੀ। ਅਸੀਂ ਸਾਡੀ ਟੀਮ ਦੀ, ਆਦੀਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਦੀ ਭਾਰਤ ਦੀ ਸੋਚ ਇਹੀ ਆ ਕਿ ਅੱਗੇ ਤੋਂ ਇਹੋ ਜਿਹੇ ਕਾਰਜ ਵੱਧ ਚੜ੍ਹ ਕੇ ਕਰਾਈਏ ਜੀ ਤੇ ਟੀਮ ਦਾ ਵਾਧਾ ਕਰੀਏ ਜੀ, ਅੱਗੇ ਪਿੰਡਾਂ ਵਿੱਚ ਬ੍ਰਾਂਚਾਂ ਬਣਾਈਏ ਜੀ ਤੇ ਹੋਰ ਵੀ ਪਿੰਡਾਂ 'ਚ ਅਸੀਂ ਅੱਗੇ ਤੋਂ ਇਹੋ ਜਿਹੇ ਕੈਂਪ ਲਵਾਉਂਦੇ ਰਹਾਂਗੇ ਜੀ।
ਕਿੰਨੇ ਕੁ ਨੌਜਵਾਨ ਵਰਕਰ ਕਿੰਨੇ ਕੁ ਜੁੜੇ ਨੇ?
ਵਾਧਾ ਚੱਲ ਰਿਹਾ ਜੀ ਟੀਮ ਵਿੱਚ। ਸੰਤ ਗਿਰਧਾਰੀ ਨਾਥ ਮਹਾਰਾਜ ਜੀ ਦੇ ਸੰਤਾਂ ਦੀ ਸੋਚ ਦੇ ਨਾਲ ਜੀ ਅੱਗੇ ਅਸੀਂ ਚੱਲ ਰਹੇ ਹਾਂ, ਚੱਲਦੇ ਰਹਾਂਗੇ ਜੀ। ਜੋ ਸਾਡੀ ਆਸ਼ਰਮ ਦੀ ਟੀਮ ਆ ਅੰਮ੍ਰਿਤਸਰ ਤੋਂ, ਉਹਨਾਂ ਦੀ ਸੋਚ ਨਾਲ ਚੱਲਦੀ ਆ ਰਹੀ ਆ। ਅਸੀਂ ਕਹਿੰਦੇ ਵੀ ਸਾਡੀ ਜੋ ਟੀਮ ਆ ਸ਼ਾਖਾ ਲੁਧਿਆਣਾ ਦੀ ਵੀ ਇਹ ਕੈਂਪਾਂ ਦੇ ਨਾਲ ਸਮਾਜ ਲਈ ਹੋਰ ਵੀ ਵਧੀਆ ਤੋਂ ਵਧੀਆ ਕੰਮ ਕਰੀਏ ਜੀ।
ਅੱਜ ਜਿਹੜਾ ਕੈਂਪ ਤੁਹਾਡੇ ਆਯੋਜਿਤ ਕੀਤਾ ਗਿਆ ਆਰਗੇਨਾਈਜ਼ ਪਿੰਡ ਸਿਹਾੜ੍ਹ ਦੇ ਵਿੱਚ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਪਿੰਡ ਵਾਸੀਆਂ ਦਾ? ਕਿੰਨਵਾਂ ਕੈਂਪ ਹੈ?
ਇਹ ਸਾਡੀ ਸੰਸਥਾ ਦਾ ਪਹਿਲਾ ਕੈਂਪ ਆ, ਅੱਜ ਪਿੰਡ ਸਿਹਾੜ੍ਹ ਵਿਖੇ ਲਗਾਇਆ ਗਿਆ, ਜਿਹਦੇ ਵਿੱਚ ਪਿੰਡ ਦਾ ਪੂਰਾ ਸਹਿਯੋਗ ਮਿਲ ਰਿਹਾ, ਪਿੰਡ ਦੇ ਪੰਚਾਇਤ ਮੈਂਬਰ ਦਾ ਪੂਰਾ ਸਹਿਯੋਗ ਮਿਲ ਰਿਹਾ।
ਤੇ ਹਾਂਜੀ, ਤੇ ਕਿੰਨੇ ਕੁ ਮੈਂ ਅੱਜ ਜਿਹੜੇ ਪੇਸ਼ੈਂਟ ਆ ਗਏ, ਕਿੰਨੇ ਕੁ ਜਿਹੜੇ ਬਲੱਡ ਕਰਕੇ ਗਏ?
ਪੇਸ਼ੈਂਟ ਹਾਲੇ ਚੱਲ ਹੀ ਰਿਹਾ ਕੈਂਪ, 20-25 ਡੋਨਰ ਵੈਸੇ ਆ ਚੁੱਕੇ ਨੇ ਹਾਲੇ ਤੱਕ। 3 ਵਜੇ ਤੱਕ ਦਾ ਟਾਈਮ ਆ। ਅੱਗੇ ਹੋਰ ਟੀਮ ਦੇ ਮੈਂਬਰ ਕੁਛ ਆ ਰਹੇ ਨੇ ਬਲੱਡ ਦਾਨ ਕਰਨ ਲਈ।
ਇਸ ਨੂੰ ਅੱਖਾਂ ਕੈਂਪ ਵੀ ਲਗਾਇਆ ਗਿਆ ਅੱਜ?
ਹਾਂਜੀ, ਨਾਲ ਅੱਖਾਂ ਦਾ ਕੈਂਪ ਵੀ ਲਗਾਇਆ ਗਿਆ।
ਕਿਹੜੇ ਕਿਹੜੇ ਹਸਪਤਾਲ ਨਾਲ ਟਾਈ ਅਪ ਕੀਤਾ ਗਿਆ ਜੀ?
ਆਪਣੇ ਇਹ ਕੈਂਪ ਹੈਗਾ ਆਪਣੇ ਪ੍ਰੋ ਲਾਈਫ ਤੋਂ ਹੈਗਾ ਬਲੱਡ ਬੈਂਕ ਜਿਹੜੀ, ਉਹ ਉਹਨਾਂ ਦੇ ਸਹਿਯੋਗ ਆ ਪੂਰਾ, ਅਤੇ ਇੱਕ ਸਹਾਇਕ ਹੋਸਪਿਟਲ ਆਪਣੇ ਅੱਖਾਂ ਦਾ ਕੈਂਪ ਉਹਨਾਂ ਵੱਲੋਂ ਲਗਾਇਆ ਗਿਆ।
ਤੇ ਤੁਸੀਂ ਇਸ ਮਤਲਬ ਸੰਸਥਾ ਦੇ ਪ੍ਰਧਾਨ ਵੀ ਹੋ?
ਮੈਂ ਇਸ ਸੰਸਥਾ ਦੇ ਬਤੌਰ ਜ਼ਿਲ੍ਹਾ ਪ੍ਰਧਾਨ 'ਤੇ ਕੰਮ ਕਰ ਰਿਹਾ ਵਾ। ਮੇਰੇ ਨਾਲ ਬਹੁਤ ਵਧੀਆ ਟੀਮ ਜੁੜੀ ਹੋਈ ਆ, ਜੋ ਸਮਾਜ ਦੇ ਕੰਮਾਂ ਲਈ ਕਦੇ ਪਿੱਛੇ ਨਹੀਂ ਹਟਦੇ। ਸਾਡੀ ਸੋਚ ਇਹ ਆ ਵੀ ਸਮਾਜ ਦੇ ਵਿੱਚ ਜੇ ਕਿਸੇ ਨਾਲ ਧੱਕਾ ਹੋ ਰਿਹਾ ਤਾਂ ਅਸੀਂ ਉਹਨਾਂ ਦਾ ਪੂਰਾ ਸਾਥ ਦਈਏ। ਸਾਡੀ ਟੀਮ ਦੀ ਸੋਚ ਇਹ ਆ।
ਹੋਰ ਕਿਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਇਸ ਦੇ ਨਾਲ ਨਾਲ ਜਿਸ ਤਰ੍ਹਾਂ ਕੈਂਪ ਦੇ ਤੋਂ ਇਲਾਵਾ
ਕੈਂਪ ਦੇ ਨਾਲ ਨਾਲ ਅਸੀਂ ਟੀਮ 'ਚ ਹਾਲੇ ਫਿਲਹਾਲ ਵਾਧਾ ਹੀ ਕਰ ਰਹੇ ਹਾਂ ਜੀ, ਅਤੇ ਜੇ ਕਿਸੇ ਗਰੀਬ ਗੁਰਬੇ ਨਾਲ ਧੱਕਾ ਹੁੰਦਾ ਤਾਂ ਉਹਦੇ ਨਾਲ ਅਸੀਂ ਪੂਰੀ ਸਪੋਰਟ ਕਰਦੇ ਹਾਂ ਉਹਨਾਂ ਦੀ।
ਕਿਸ ਤਰੀਕੇ ਨਾਲ ਕੀ ਮਤਲਬ ਇਸ ਤਰ੍ਹਾਂ ਕੀ ਕੈਂਪ ਯੂਜ਼ ਕਰਦੇ ਜਾਂ ਕਿਸ ਤਰੀਕੇ ਨਾਲ ਜਿਹੜਾ?
ਕੈਂਪ ਦੀ ਨਹੀਂ, ਕੁਛ ਵੀ ਕੋਈ ਵੀ ਕੋਈ ਦਿੱਕਤ ਆਉਂਦੀ ਹੈ ਕਿਸੇ ਗਰੀਬ ਗੁਰਬੇ ਨੂੰ, ਅਸੀਂ ਐਸਸੀ ਸਮਾਜ ਦੇ ਨਾਲ ਪੂਰਾ ਸਹਿਯੋਗ ਨਾਲ ਖੜ੍ਹਦੇ ਹਾਂ ਉਹਨਾਂ ਦੇ ਨਾਲ।
ਨੌਜਵਾਨ ਕਿੰਨਾ ਕੁ ਵਰਗ ਜੁੜਿਆ ਇਹਦੇ ਨਾਲ?
ਨੌਜਵਾਨ ਸਾਡੇ ਨਾਲ ਜੁੜ ਰਹੀ ਹੈ ਜ਼ਿਲ੍ਹੇ ਦੀ ਟੀਮ ਜੀ। ਹਾਲੇ ਫਿਲਹਾਲ ਸਾਡੀ ਆਪਣੇ ਪੂਰੇ ਮੈਂਬਰ ਇੱਥੇ ਪਹੁੰਚੇ ਹੋਏ ਨੇ, ਬਾਕੀ ਟੀਮ ਹਾਲੇ ਅਸੀਂ ਜੋੜ ਰਹੇ ਹਾਂ।
ਤੁਸੀਂ ਵੀ ਨੌਜਵਾਨ ਹੋ ਇੱਕ ਤਰ੍ਹਾਂ ਦੇ, ਤਾਂ ਕੀ ਮੈਸੇਜ ਹੈ ਇਸ ਨੂੰ?
ਸਾਡਾ ਨੌਜਵਾਨਾਂ ਨੂੰ ਇਹੀ ਮੈਸੇਜ ਆ ਵੀ ਨਸ਼ਿਆਂ ਤੋਂ ਦੂਰ ਰਹਿਣ, ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਅੱਗੇ ਲੈ ਕੇ ਜਾਣ, ਪੜ੍ਹਨ ਲਿਖਣ, ਕਿਉਂਕਿ ਪੜ੍ਹਾਈ ਵੀ ਅੱਜ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਸੰਸਾਰਿਕ ਅਤੇ ਇੱਕ ਅਧਿਆਤਮਿਕ ਪੜ੍ਹਾਈ। ਅਤੇ ਸੰਸਾਰਿਕ ਪੜ੍ਹਾਈ ਨਾਲ ਤਾਂ ਉਹਨਾਂ ਨੂੰ ਲੋਕਾਂ ਦੇ ਵਿੱਚ ਵਿਚਰਨਾ ਆਵੇ, ਠੀਕ ਆ। ਨਸ਼ਿਆਂ ਤੋਂ ਦੂਰ ਰਹਿਣ, ਮੇਨ ਮੈਸੇਜ ਸਾਡਾ ਇਹ।
ਹੋਰ ਵੀ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ ਇਹਦੇ ਨਾਲ ਨਾਲ ਜਿਸ ਤਰ੍ਹਾਂ ਕੋਈ?
ਉਪਰਾਲੇ ਸਾਡੇ ਚੱਲਦੇ ਤਾਂ ਹੀ ਰਹਿੰਦੇ ਨੇ ਐਸਸੀ ਸਮਾਜ ਲਈ।
ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਪ੍ਰਭੂ ਵਾਲਮੀਕੀ ਮਹਾਰਾਜ ਕੀ ਜੈ।
ਅੱਜ ਦਾ ਜਿਹੜਾ ਕੈਂਪ ਆਯੋਜਿਤ ਕੀਤਾ ਗਿਆ, ਕੀ ਕਹੋਗੇ ਇਸ ਬਾਰੇ?
ਜੋ ਅੱਜ ਦਾ ਕੈਂਪ ਆਯੋਜਿਤ ਕੀਤਾ ਗਿਆ ਹੈ ਆਪਣੇ ਵੱਲੋਂ, ਸਾਡੀ ਜ਼ਿਲ੍ਹੇ ਦੀ ਟੀਮ ਵੱਲੋਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਮੈਂ ਇਸ ਟੀਮ ਦੇ ਵੱਲੋਂ ਸੈਕਟਰੀ ਵਜੋਂ ਅਹੁਦਾ ਨਿਭਾ ਰਿਹਾ ਵਾਂ ਅਤੇ ਸਾਰੀ ਸਾਰੀ ਟੀਮ ਸਾਰੀ ਪੂਰੀ ਐਕਟਿਵ ਆ ਜੀ। ਇਹ ਸਾਡਾ ਖੂਨਦਾਨ ਕੈਂਪ ਲਗਾਉਣ ਦਾ ਇਹ ਮਕਸਦ ਆ, ਜੋ ਕਿ ਖੂਨਦਾਨ ਆਪਣੇ ਲੋਕ ਕਰ ਰਹੇ ਨੇਗੇ, ਉਸ ਨਾਲ ਕਈ ਅਨੇਕਾਂ ਜਾਨਾਂ ਬਚਦੀਆਂ ਨੇ। ਠੀਕ ਹੈ ਜੀ। ਖੂਨ 24 ਘੰਟਿਆਂ ਦੇ ਵਿੱਚ ਪੂਰਾ ਹੋ ਜਾਂਦਾ ਹੈ ਜੀ। ਠੀਕ ਹੈ ਜੀ। ਅਤੇ ਆਪਣੇ ਬਾਕੀ ਨੌਜਵਾਨਾਂ ਨੂੰ ਇਹੀ ਅਪੀਲ ਹੈ ਜੀ, ਆਪਣੇ ਨਸ਼ਿਆਂ ਤੋਂ ਦੂਰ ਰਹਿਣ, ਆਪਣੇ ਨਾਲ ਜੁੜਨ, ਅਟੈਚਮੈਂਟ ਹੋਣ ਸਾਡੇ ਨਾਲ ਜੀ। ਆਪਾਂ ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦੇਣਾ, ਐਸੀ ਐਸੀ ਵਿਚਾਰ ਆਪਾਂ ਨੇ।
ਹਾਂਜੀ, ਸੰਸਥਾ ਦੇ ਕੀ ਮੈਸੇਜ ਦਓਗੇ ਇਸ ਬਾਰੇ?
ਹਾਂਜੀ ਹਾਂਜੀ। ਸਰ ਇਹੀ ਹੈ ਜੀ, ਆਪਣੇ ਨੌਜਵਾਨ ਵਰਗ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣ, ਇੱਕ ਤਾਂ ਆਪਣਾ ਪੜ੍ਹਨ ਲਿਖਣ ਵਧੀਆ। ਠੀਕ ਹੈ ਜੀ। ਇਹ ਮੈਸੇਜ ਹੈ ਜੀ।
ਅੱਜ ਕਿਹੜੇ ਪਿੰਡ, ਮਤਲਬ ਸਿਹਾੜ੍ਹ ਪਿੰਡ ਪਹੁੰਚੇ ਹਾਂ, ਕਿਸ ਤਰ੍ਹਾਂ ਦਾ ਇੱਥੇ ਮਤਲਬ ਸਹਿਯੋਗ ਰਿਹਾ ਪਿੰਡ ਵਾਸੀਆਂ ਦਾ, ਕਿੰਨੇ ਕੁ ਲੋਕ?
ਸਿਹਾੜ੍ਹ ਪਿੰਡ ਦੇ ਵਿੱਚ ਆਪਾਂ ਕੈਂਪ ਲਗਾਇਆ ਜੀ ਪਹਿਲਾਂ। ਬਹੁਤ ਵਧੀਆ ਸਹਿਯੋਗ ਰਿਹਾ ਇੱਥੇ। ਆਪਣੇ ਬਲੱਡ ਬੈਂਕ ਦੇ ਵਿੱਚ ਘੱਟੋ ਘੱਟ 20-25 ਜਣੇ ਬਲੱਡ ਡੋਨੇਟ ਕਰ ਚੁੱਕੇ ਨੇ। ਬਾਕੀ ਹਲੇ 3 ਵਜੇ ਤੱਕ ਕੁਛ ਹੋਰ ਵੀ ਆ ਰਹੇ ਨੇ, ਬਾਹਰੋਂ ਵੀ ਆ ਰਹੇ, ਨਾਲ ਦੇ ਪਿੰਡਾਂ 'ਚੋਂ ਵੀ ਆ ਰਹੇ ਨੇ।
जोड़ के सबको जय वाल्मीकि है।
जो आज वाल्मीकि समाज ने ये काम किया है आज खून का, कि ये बहुत अच्छा काम किया। मैं यही कहता हूँ, वाल्मीकि समाज से हाथ जोड़ के मेरी विनती है कि आप ऐसे काम करो चंगे तो सबको अच्छे लगा। नशा पत्ता इससे बचो, हर किसी की मदद करो। जय वाल्मीकि।
ਅੱਜ ਸਾਹਨੇਵਾਲ ਤੋਂ ਸਪੈਸ਼ਲ ਹੈਗੀ ਟੀਮ, ਕਿੰਨੇ ਮੈਂਬਰ ਲੈ ਕੇ ਆਏ ਹੋ ਜੀ?
जी, धन्यवाद से अपने एक दशक मेंबर रह गए, प्रधान जी, राज्य प्रधान जी के जनाली से। अच्छा जी, हमारे बाबा जी खड़े इधर 10 बंदों के साथ में आए, टीम के साथ में पधारे हैं। अच्छा जी, किसान है बुद्धेवाल से।
ਜਿਸ ਤਰੀਕੇ ਨਾਲ ਸੰਸਥਾ ਜਿਹੜੀ ਉਪਰਾਲੇ ਕਰ ਰਹੀ ਹੈ, ਤਾਂ ਕੀ ਦੇਖਦੇ ਹੋ ਫਿਰ ਇਸ ਚੀਜ਼ ਨੂੰ?
संता अपनी जो कर रही है बेचारी, बहुत अच्छे काम कर रही है संता अपनी। ये जो बाबा दसोली संता है, ये अच्छे काम कर रही है। आपा भी उधर भी है, देखो साफ सफाई भी कर रहते हैं। किसी बंदों को प्रॉब्लम हो रही मोहल्ले पड़ोस से, कोई रास्ते पे कोई गंद खड़ा है, अच्छा जी, उधर लाइटा भी लगवाई गई है। सारे काम अच्छे कर रही है अपने, मतलब बाबा दस पार्टी। ऐसी बात नहीं है कि कहीं रास्ते में किसी के एक्सीडेंट हो जा और कोई बंदा उधर को निकल रहा है बाबा दस पार्टी से, वो अपना काम छोड़ के उस बंदे की देखभाल करता है।
ਮੈਂ ਜੈ ਭੀਮ ਜੈ ਭਾਰਤੀ। ਸਾਡੇ ਵੱਲੋਂ, ਸਾਡੀ ਸੰਸਥਾ ਵੱਲੋਂ ਇਸ ਵਾਰ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ 'ਤੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਅੱਜ ਕੱਲ੍ਹ ਦੇ ਨੌਜਵਾਨ ਵਰਗ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤਾਂ ਜੋ ਆਪਣੇ ਪੰਜਾਬ ਦੀ ਜਵਾਨੀ ਬਚ ਸਕੇ। ਅੱਜ ਕੱਲ੍ਹ ਨੌਜਵਾਨ ਬਹੁਤ ਨਸ਼ਿਆਂ ਵੱਲ ਜਾ ਰਹੇ ਆ, ਇਸ ਲਈ ਅਸੀਂ ਇਹ ਉਪਰਾਲੇ ਕਰ ਰਹੇ ਹਾਂ ਤਾਂ ਜੋ ਸਾਰੇ ਨਸ਼ਿਆਂ ਤੋਂ ਬਚ ਸਕਣ।